ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਆ, ਇਹ ਵੀਡੀਓ ਮੈਂ ਬਣਾ ਰਿਹਾ ਸਪੈਸ਼ਲ ਡਿਮਾਂਡ ਦੇ ਉੱਤੇ। ਕਿਸੇ ਭੈਣ ਦਾ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਆਇਆ ਸੀ ਕਿ ਵੀਰੇ, ਇਹਨਾਂ ਗੱਲਾਂ ਦੇ ਉੱਤੇ ਵੀਡੀਓ ਜ਼ਰੂਰ ਬਣਾ ਕੇ ਇੱਕ ਵਾਰੀ ਸ਼ੇਅਰ ਕਰਿਓ, ਤਾਂ ਕਿ ਜਿੰਨਾ ਜਿੰਨਾ ਲੋਕਾਂ ਨੂੰ ਇਹਨਾਂ ਗੱਲਾਂ ਦਾ ਥੋੜਾ ਉਲਝੇਵਾਂ ਰਹਿੰਦਾ ਆ, ਇਹਨਾਂ ਗੱਲਾਂ ਤੇ ਜਾ ਕੇ ਜਿਹੜੇ ਥੋੜਾ ਉਲਝ ਜਾਂਦੇ ਨੇ, ਉਹਨਾਂ ਲਈ ਸੌਖਾ ਹੋ ਜਾਵੇ। ਸੋ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਦੇ ਉੱਤੇ ਨਵੇਂ ਆਏ ਹੋ, ਪਹਿਲੀ ਵਾਰੀ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀ ਵੀਡੀਓ, ਜਿੰਨੀਆਂ ਵੀ ਸਾਈਂ ਜੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੇ, ਉਹ ਇੱਥੇ ਮਿਲਦੀਆਂ ਰਹਿਣ। ਟੌਪਿਕ ਕਿਹੜਾ ਆ ਕਿ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਜੇ ਤੁਹਾਡਾ ਆਪਣਾ ਘਰ ਨਹੀਂ ਹੈਗਾ, ਜੇ ਤੁਹਾਡੇ ਕੋਲੇ ਬੇਬੀ ਨਹੀਂ ਹੈਗਾ, ਇਹ ਤਿੰਨ ਟੌਪਿਕ, ਇਹ ਤਿੰਨ ਗੱਲਾਂ ਮੈਨੂੰ ਉਹਨਾਂ ਨੇ ਦੱਸੀਆਂ ਵੀ ਇਹਨਾਂ ਦੇ ਉੱਤੇ ਜ਼ਰੂਰ ਬਣਾ ਕੇ ਵੀਡੀਓ ਪਾਓ ਕਿ ਇਹਨਾਂ ਤਿੰਨਾਂ ਗੱਲਾਂ ਦੇ ਲਈ ਜੇ ਕਿਸੇ ਨੂੰ ਬੇਬੀ ਚਾਹੀਦਾ, ਜੇ ਕਿਸੇ ਨੇ ਬਾਹਰ ਜਾਣਾ ਜਾਂ ਕਿਸੇ ਨੇ ਆਪਣਾ ਘਰ ਬਣਾਉਣਾ ਹੈ, ਉਹਦੇ ਇਹਨਾਂ ਤਿੰਨਾਂ ਗੱਲਾਂ ਲਈ ਦਰਬਾਰ nakodar ਦੇ ਵਿੱਚ ਕੀ ਕੀ ਚੜਾਉਣਾ ਚਾਹੀਦਾ। ਮੰਨ ਲਓ ਜੇ ਤੁਹਾਡੇ ਵਿਆਹ ਨੂੰ ਬਹੁਤ ਸਾਲ ਹੋ ਗਏ ਨੇ ਤੇ ਬੇਬੀ ਨਹੀਂ ਹੋ ਰਿਹਾ, ਤਾਂ ਉਹਦੇ ਵਾਸਤੇ ਤੁਸੀਂ nakodar darbar ਕੀ ਚੜਾਉਣਾ ਆ, ਕੀ ਸੁੱਖਣਾ ਆ। ਆਪਣਾ ਘਰ ਨਹੀਂ ਹੈਗਾ, ਉਹ ਘਰ ਵਾਸਤੇ ਤੁਸੀਂ ਕੀ ਚੜਾਉਣਾ, ਕੀ ਸੁੱਖਣਾ, ਤੇ ਬਾਹਰ ਜਾਣ ਵਾਸਤੇ ਤੁਸੀਂ ਕੀ ਸੁੱਖਣਾ ਜਾਂ ਕੀ ਚੜਾਉਣਾ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਬਹੁਤ ਸਾਲਾਂ ਤੋਂ ਪਿਆਰ ਕਰਦੇ ਆ ਰਹੇ ਹੋ, ਮੰਨਦੇ ਆ ਰਹੇ ਹੋ ਨਾ, ਤਾਂ ਮੇਰੀ ਇਹ ਗੱਲ ਮੰਨਿਓ ਕਿ ਕਦੇ ਵੀ ਤੁਸੀਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਕਿ ਇਹਨਾਂ ਚੀਜ਼ਾਂ ਚੜਾਉਣ ਨਾਲ ਸਾਈਂ ਜੀ ਨੇ ਸਾਰੇ ਕੰਮ ਕਰ ਦੇਣੇ ਨੇ, ਕਿਉਂਕਿ ਸਾਈਂ ਲਾਡੀ ਸ਼ਾਹ ਸਰਕਾਰ ਨੇ ਜੋ ਕਰਨਾ ਉਹ ਤੁਹਾਡੀ ਨੀਤ ਨੂੰ ਦੇਖ ਕੇ ਕਰਨਾ। ਸਾਈਂ ਲਾਡੀ ਸ਼ਾਹ ਸਰਕਾਰ ਨੇ ਜੋ ਦੇਣਾ ਉਹ ਤੁਹਾਡੇ ਦਿਲ ਦੇ ਵਿੱਚ ਜਿਹੜਾ ਤੁਹਾਡਾ ਪਿਆਰ ਆ ਨਾ ਸਾਈਂ ਜੀ ਦੇ ਲਈ, ਉਹਨੂੰ ਦੇਖ ਕੇ ਕਰਨਾ, ਉਹਨੂੰ ਦੇਖ ਕੇ ਦੇਣਾ। ਹਾਂ, ਤੁਸੀਂ ਆਪਣੇ ਦਿਲ ਦੇ ਨਾਲ, ਪਿਆਰ ਦੇ ਨਾਲ, ਆਪਣੀ ਇੱਛਾ ਦੇ ਨਾਲ, ਇਸ਼ਕ ਦੇ ਨਾਲ ਜੋ ਮਰਜ਼ੀ ਚੜਾ ਸਕਦੇ ਹੋ। ਜਿਵੇਂ ਕਿ ਲਾ ਲਓ ਤੁਹਾਡਾ ਬਾਹਰ ਦਾ ਕੰਮ ਆ, ਤੁਸੀਂ ਸਾਈਂ ਜੀ ਨੂੰ ਅਰਦਾਸ ਕਰੋ। ਵੈਸੇ ਅਰਦਾਸ ਕਰਨ ਦੀ ਵੀ ਲੋੜ ਨਹੀਂ, ਕਿਉਂਕਿ ਸਾਈਂ ਜੀ ਆਪਣੇ ਸਾਰਿਆਂ ਬਾਰੇ ਸਭ ਕੁਝ ਜਾਣਦੇ ਨੇ ਵੀ ਕਿਹਨੇ ਕੀ ਲੈਣਾ, ਕਦੋਂ ਲੈਣਾ। ਜਦੋਂ ਤੁਹਾਨੂੰ ਲੱਗਦਾ ਕਿ ਤੁਸੀਂ ਬਾਹਰ ਜਾਣਾ ਤੇ ਬਾਹਰ ਦਾ ਕੰਮ ਬਣ ਗਿਆ ਸਾਈਂ ਜੀ ਦੀ ਕਿਰਪਾ ਦੇ ਨਾਲ, ਉਸ ਤੋਂ ਬਾਅਦ ਤੁਸੀਂ ਉੱਥੇ ਛੋਟਾ ਜਿਹੜਾ ਐਰੋਪਲੇਨ ਹੁੰਦਾ ਆ ਖੁਸ਼ੀ ਨਾਮੇ, ਉਹ ਜਹਾਜ਼ ਚੜਾ ਦਿਓ ਕਿ ਸਾਈਂ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ ਆ ਕਿ ਤੁਹਾਡੀ ਕਿਰਪਾ ਨਾਲ ਮੇਰਾ ਬਾਹਰ ਦਾ ਕੰਮ ਬਣਿਆ ਤੇ ਮੈਂ ਜਹਾਜ਼ ਚੜਾ ਕੇ ਚੱਲਿਆ।
ਬੇਬੀ ਤੁਹਾਡੇ ਨਹੀਂ ਹੋ ਰਿਹਾ ਤਾਂ ਤੁਸੀਂ ਦਰਬਾਰ ਸਾਈਂ ਜੀ ਦੇ ਅੱਗੇ ਅਰਦਾਸ ਕਰਨੀ ਆ। ਜਦੋਂ ਸਾਈਂ ਜੀ ਨੇ ਤੁਹਾਡੀ ਝੋਲੀ ਭਰਤੀ ਤੇ ਉੱਥੇ ਤੁਸੀਂ ਇੱਕ ਜਿਹੜਾ ਛੋਟਾ ਖਿਡੌਣੇ ਵਾਲਾ ਬੇਬੀ ਹੁੰਦਾ, ਤੁਸੀਂ ਉਹ ਚੜਾ ਦਿਓ। ਘਰ ਵਾਸਤੇ ਵੀ ਇਦਾਂ ਹੀ ਆ ਸੇਮ, ਜਿਵੇਂ ਟੌਏ ਹਾਊਸ ਹੁੰਦਾ ਨਾ, ਛੋਟਾ ਘਰ ਹੁੰਦਾ ਬੱਚਿਆਂ ਵਾਲਾ, ਇੱਕ ਉਹ ਚੜਾ ਦਿਓ। ਸਾਈਂ ਜੀ ਅੱਗੇ ਅਰਦਾਸ ਕਰ ਦਿਓ, ਸਾਈਂ ਜੀ ਤੁਹਾਡੀ ਕਿਰਪਾ ਨਾਲ ਸਾਡਾ ਘਰ ਬਣਿਆ। ਸਿਰਫ ਆਹ ਗੱਲਾਂ ਨੇ, ਕਦੇ ਕਿਸੇ ਵਹਿਮ 'ਚ ਨਹੀਂ ਪੈਣਾ। ਕਿਸੇ ਦੂਜੇ ਤੀਜੇ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਤੁਸੀਂ ਕੋਈ ਚੀਜ਼ ਇਦਾਂ ਦੀ ਨਹੀਂ ਕਰਨੀ ਜਿਹਦੇ ਨਾਲ ਤੁਸੀਂ ਆਪ ਵੀ ਔਖੇ ਹੋਵੋ ਤੇ ਤੁਹਾਡਾ ਦਿਮਾਗ ਵੀ ਪਰੇਸ਼ਾਨ ਰਹਿਣ ਲੱਗ ਜਾਵੇ ਹਰ ਵੇਲੇ ਕਿ ਅਸੀਂ ਉਲਝ ਗਏ ਹਾਂ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।